ਜਿਸ ਤਰ੍ਹਾਂ ਹੀ ਅਸੀਂ ਇੱਥੇ ਪਹੁੰਚੇ, ਸਾਨੂੰ ਮਿਲ ਕੇ ਗਲੇ ਲੱਗ ਕੇ ਉਹਨਾਂ ਦੀਆਂ ਅੱਖਾਂ ਤੋਂ ਆਂਸੂ ਵਹਿਣੇ ਸ਼ੁਰੂ ਹੋ ਗਏ। ਉਦੋਂ ਤੋਂ ਹੀ ਅਸੀਂ ਸਮਝ, ਉਹਨਾਂ ਨੂੰ ਵੀ ਲੱਗਾ ਕਿ ਕੋਈ ਉਹਨਾਂ ਦਾ ਆਪਣਾ ਆ ਗਿਆ ਹੈ ਇਸ ਟਾਈਮ ਤੇ ਮੁਸੀਬਤ ਦੀ ਘੜੀ ਵਿੱਚ, ਕਿ ਜਿਹੜਾ ਉਹਨਾਂ ਦੀ ਕੋਈ ਨਾ ਕੋਈ ਆ ਕੇ ਉਹਨਾਂ ਦੀ ਗੱਲਬਾਤ ਸੁਣੇਗਾ, ਉਹਨਾਂ ਦੀਆਂ ਦੁੱਖ ਸੁਣ ਕੇ ਹੋ ਸਕਦਾ ਅੱਗੇ ਅਸੀਂ ਪਹੁੰਚਾ ਦਈਏ ਉਹਨਾਂ ਦੀ ਗੱਲਬਾਤ ਨੂੰ। ਉਹਨਾਂ ਨੇ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਇੱਕ ਨੇ ਦੱਸਿਆ ਉਹਨਾਂ ਦੀ ਧੀ ਦਾ ਵਿਆਹ ਆਂਦਾ ਪਿਆ ਹੈ ਤੇ ਕਿਸ ਤਰ੍ਹਾਂ ਉਹਨਾਂ ਦੇ ਚੂਲ੍ਹੇ ਬੰਦ ਹੋ ਗਏ ਅਚਾਨਕ, ਹਰ ਚੀਜ਼ ਚੰਗੀ ਚੱਲਦੀ ਹੋਏ ਤੇ ਅਚਾਨਕ ਰੱਬ ਦੀ। ਪਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਅਸੀਂ ਫਿਰ ਕੁਛ ਨਾ ਕੁਛ ਕਿਤੋਂ ਨਾ ਕਿਤੋਂ ਮਦਦ ਆ ਕੇ ਅਸੀਂ ਵੀ ਆਏ ਹਾਂ, ਉਹਨਾਂ ਨਾਲ ਨਾਲ ਖੜੇ ਹੋਏ ਹਾਂ। ਅੱਜ ਦੁਸਹਿਰਾ, ਅਸੀਂ ਆਪਣੇ ਪਰਿਵਾਰ, ਇਹੀ ਸਾਡਾ ਪੰਜਾਬੀ ਪਰਿਵਾਰ ਹੈ ਜਿਨ੍ਹਾਂ ਨਾਲ ਅਸੀਂ ਦੁਸਹਿਰਾ ਮਨਾਇਆ ਹੈ।
ਅਸੀਂ ਬੰਬੇ ਤੋਂ ਹੀ ਆ, ਪਰ ਸਾਡੀ ਕਹਿੰਦੇ ਨੇ ਜਨਮ ਭੂਮੀ Maharashtra ਬੰਬੇ ਆ, Maharashtra ਤੋਂ ਆ, ਪਰ ਸਾਡੀ ਕਰਮ ਭੂਮੀ ਪੰਜਾਬ ਆ। ਦਸਵੰਧ ਕੱਢ ਕੇ, ਔਰ ਸਾਡਾ ਮੇਨ ਇਹ ਸੀ ਕਿ ਅਸੀਂ ਇੱਥੇ ਪਹੁੰਚ ਕੇ ਸੇਵਾ ਦੇ ਕਰਕੇ ਆਈਏ ਔਰ ਉਹਨਾਂ ਨੂੰ ਮਿਲਣ ਆਏ। ਉਹ ਆਂਦੇ, ਤੁਸੀਂ ਸਾਨੂੰ ਕੁਝ ਦੇਣ ਆਏ? ਨਹੀਂ, ਅਸੀਂ ਨਹੀਂ ਆਂਦੇ, ਤੁਹਾਨੂੰ ਮਿਲਣ ਆਏ ਆ, ਅਸੀਂ ਤੁਹਾਡੇ ਪ੍ਰਾਹੁਣੇ ਬਣ ਕੇ ਆਏ ਆ, ਦੁੱਖ ਸੁੱਖ ਫੋਲਣ ਆਏ ਆ। ਅਸੀਂ ਕੀ ਦੇ ਸਕਦੇ ਹਾਂ ਕਿਸੇ ਨੂੰ?
ਇੱਕ ਗੱਡੀ ਤੋਂ ਚਾਲੂ ਕਰਕੇ 500 ਗੱਡੀ ਕੀਤੀ।
ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਵਧਾਈਆਂ ਵੀ ਨੇ, ਮੁਬਾਰਕਾਂ ਵੀ ਨੇ। ਅਸੀਂ ਵੀ ਜ਼ਰੂਰ ਆਸ਼ਾ ਕਰਦੇ ਹਾਂ ਕਿ ਪਹਿਲਾਂ ਤਾਂ ਇਹਨਾਂ ਦੀ ਹਿੰਮਤ ਦੀ ਦਾਤ ਹੈ, ਕਿਉਂਕਿ ਬਹੁਤ ਬਹੁਤ ਵੱਡੀ ਗੱਲ ਹੈ ਇਸ ਤਰੀਕੇ ਨਾਲ ਸੇਵਾ ਨਿਭਾਉਣੀ। ਪੰਜਾਬ ਦੇ ਵਿੱਚ ਆਏ ਨੇ ਸੇਵਾ ਨਿਭਾਉਣ, ਬਹੁਤ ਵੱਡਾ ਉਪਰਾਲਾ ਵੀ ਹੈ। ਪੰਜਾਬ ਦਾ ਦੁੱਖ ਸੁੱਖ ਫੋਲਣ ਪਹੁੰਚੇ ਨੇ, ਕਿਉਂਕਿ ਜੜ੍ਹਾਂ ਪੰਜਾਬ ਨਾਲ ਜੁੜੀਆਂ ਨੇ। Maharashtra ਤੋਂ ਆਏ ਨੇ ਅੱਜ ਦੁਸ਼ਹਿਰੇ ਦੇ ਦਿਨ। ਮਿਹਨਤ ਬਹੁਤ ਵੱਡੀ ਹੈ, ਕਿਉਂਕਿ ਕਰੋੜ ਰੁਪਇਆ ਕੋਈ ਛੋਟੀ ਮੋਟੀ ਰਾਸ਼ੀ ਨਹੀਂ ਹੁੰਦੀ, ਲੇਕਿਨ ਕਹਿੰਦੇ ਕਿ ਸਾਡੇ ਬੜਾ ਦਿਲ 'ਚ ਇਹ ਚਾਅ ਸੀਗਾ, ਮਿਲ ਕੇ ਆਈਏ, ਹਾਲ ਚਾਲ ਜਾਣ ਕੇ ਆਈਏ। ਸੋ ਬਹੁਤ ਵੱਡੀ ਸੇਵਾ ਨਿਭਾ ਰਹੇ ਨੇ। Ambarsariye Bhau ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਦਾਨਿਸ਼ ਗੁਪਤਾ। ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੇ ਤਸਵੀਰਾਂ ਦੇਖੀਆਂ ਬੀਤੇ ਦਿਨਾਂ 'ਚ ਜੋ ਕੁਝ ਪੰਜਾਬ ਦੇ ਨਾਲ ਵਾਪਰਿਆ ਹੈ, ਜੋ ਕੁਝ ਹੜ੍ਹ ਦੇ ਨਾਲ ਪੰਜਾਬ ਦਾ ਨੁਕਸਾਨ ਹੋਇਆ, ਜਿੱਥੇ ਕਿ ਫਸਲਾਂ ਦਾ ਨੁਕਸਾਨ ਹੋਇਆ, ਗਰੀਬ ਘਰਾਂ ਦੀਆਂ ਛੱਤਾਂ ਡਿੱਗੀਆਂ, ਮਜ਼ਦੂਰਾਂ ਦਾ ਜੋ ਕੁਝ ਨੁਕਸਾਨ ਹੋਇਆ, ਹਰੇਕ ਵਿਅਕਤੀ ਨੇ ਸ਼ਾਇਦ ਇਹ ਜਿਹੜਾ ਬੁਰਾ ਵਕਤ ਸੀਗਾ ਪੰਜਾਬ ਦਾ, ਇਸ ਦੇ ਵਿੱਚ ਮਾਰ ਝੱਲੀ ਹੈ। ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਅੱਗੇ ਆਈਆਂ, ਬਹੁਤ ਸਾਰੇ ਇਸ ਤਰੀਕੇ ਦੇ ਨੁਮਾਇੰਦੇ ਸੀਗੇ ਜਿਨ੍ਹਾਂ ਨੇ ਆਪਣੇ ਕੋਲੋਂ ਸੇਵਾ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਪੰਜਾਬ ਜਿਹੜਾ ਹੈ, ਕਿਤੇ ਨਾ ਕਿਤੇ ਗੁਰੂਆਂ ਪੀਰਾਂ ਦੀ ਧਰਤੀ ਹੈ। ਜੋ ਕੁਝ ਇੱਥੇ ਕਿਸਾਨ ਉਹ ਕਰਦੇ ਨੇ, ਜੋ ਕੁਝ ਉਗਾਉਂਦੇ ਨੇ, ਉਹ ਪੂਰੀ ਦੁਨੀਆ ਦੇ ਵਿੱਚ ਜਾਂਦਾ ਹੈ। ਸੋ ਅੱਜ ਕਿਸਾਨਾਂ ਦੀ ਬਾਂਹ ਫੜਨ ਲਈ ਲਗਾਤਾਰ ਕੁਝ ਦਿਨਾਂ ਤੋਂ ਤਸਵੀਰਾਂ ਆ ਰਹੀਆਂ ਸੀਗੀਆਂ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆ ਰਹੀਆਂ ਨੇ, ਹਰੇਕ ਧਰਮ ਤੋਂ ਲੋਕ ਆ ਰਹੇ ਨੇ। ਸੋ ਉੱਦਾਂ ਹੀ ਮੁੰਬਈ ਜਿਹੜਾ Maharashtra, ਉੱਥੋਂ ਇੱਕ ਸਿੱਖ ਸੰਗਤ ਦਾ ਜਿਹੜਾ ਟੋਲਾ ਕਹਿ ਸਕਦੇ ਹਾਂ, ਸਾਰੀ ਸੰਗਤ ਇਕੱਠੇ ਹੋ ਕੇ ਆਈ ਹੈ, ਜਿਸ ਦੇ ਵਿੱਚ ਇਹ ਸਾਰੇ ਸੇਵਾਦਾਰ ਮੌਜੂਦ ਨੇ, ਜਿਹੜੇ ਕਿ ਖਾਸ ਤੌਰ ਤੇ ਖਡੂਰ ਸਾਹਿਬ ਦੇ ਜਿਹੜੇ ਬਾਬਾ ਜੀ ਨੇ, ਬਾਬਾ ਸੇਵਾ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਸਾਰੇ ਇਕੱਠੇ ਹੋ ਕੇ ਅੱਜ ਜਿਹੜੇ ਹੜ੍ਹ ਪੀੜਤ ਇਲਾਕੇ ਨੇ, ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਨਾਂ ਵਿੱਚ ਜਾ ਕੇ ਸੇਵਾ ਨਿਭਾਈ ਹੈ। ਜ਼ਰੂਰੀ ਵਸਤੂਆਂ ਦੀ ਜਿਨ੍ਹਾਂ ਦੀ ਲੋੜ ਸੀਗੀ, ਜਿਸ ਦੇ ਵਿੱਚ ਚਾਰਾ ਆਉਂਦਾ, ਜਿਸ ਦੇ ਵਿੱਚ ਕਿਸਾਨਾਂ ਲਈ ਜਿਹੜੀਆਂ ਉਹਨਾਂ ਦੀ ਫਸਲਾਂ ਦੀ ਖਾਦ ਆਉਂਦੀ ਹੈ, ਬੀਜ ਆਉਂਦੇ ਨੇ, ਉਹ ਵੀ ਪੁੱਜਦਾ ਕੀਤੇ ਗਏ ਹੈ। ਸੋ ਇਹ ਮਰਾਠੀ ਨੇ ਜਿਹੜੇ ਉੱਥੋਂ Maharashtra ਤੋਂ ਨੇ ਤੇ ਲਹਿਜ਼ਾ ਕਿਤੇ ਨਾ ਕਿਤੇ ਪੰਜਾਬੀ ਵੀ ਬਰਕਰਾਰ ਹੈ ਨਾਲ ਦੇ ਨਾਲ, ਕਿਉਂਕਿ ਜੜ੍ਹਾਂ ਪੰਜਾਬ ਦੇ ਨਾਲ ਜੁੜੀਆਂ ਹੋਈਆਂ ਨੇ। ਸੋ ਗੱਲਬਾਤ ਕਰਾਂਗੇ ਕਿਸ ਤਰੀਕੇ ਦਾ ਉਪਰਾਲਾ ਚੱਲ ਰਿਹਾ, ਕਿਉਂਕਿ ਅੱਜ ਵਿਜੇ ਦਸ਼ਮੀ ਦਾ ਤਿਉਹਾਰ ਹੈ, ਦੁਸ਼ਹਿਰਾ ਹੈ, ਤੇ ਅੱਜ ਜਿੱਥੇ ਕਿ ਸਾਰੇ ਲੋਕ ਖੁਸ਼ੀਆਂ ਵੀ ਮਨਾ ਰਹੇ ਨੇ, ਦੂਜੇ ਪਾਸੇ ਦੁਸ਼ਹਿਰੇ ਦਾ ਤਿਉਹਾਰ ਕਾਰਨ ਹਰੇਕ ਵਿਅਕਤੀ ਜਿਹੜਾ ਉਹ ਮੰਦਰਾਂ ਦੇ ਵਿੱਚ ਗਿਆ ਹੋਇਆ, ਜਿੱਥੇ ਦੁਸ਼ਹਿਰਾ ਗਰਾਊਂਡਾਂ ਵਿੱਚ ਪਹੁੰਚਿਆ ਉੱਥੇ, ਲੇਕਿਨ ਆਪਣੇ ਘਰ ਬਾਰ ਛੱਡ ਕੇ ਇਸ ਤਰੀਕੇ ਦੀ ਵੱਡੀ ਸੇਵਾ ਨਿਭਾਉਣੀ ਬਹੁਤ ਮਾਇਨੇ ਰੱਖਦੀ ਹੈ। ਪਹਿਲਾਂ ਗੱਲਬਾਤ ਕਰਾਂਗੇ ਜਿਹੜੇ ਇੱਥੇ ਪਹੁੰਚੇ ਨੇ। ਬਾਈ ਜੀ, ਕੀ ਨਾਮ ਹੈ ਆਪਣਾ ਤੇ ਕਿੱਥੋਂ ਆਏ ਹੋ ਜੀ?
ਬਲ ਮਲਕੀਤ ਸਿੰਘ, ਅਸੀਂ ਮੁੰਬਈ ਤੋਂ ਆਏ ਹਾਂ। ਮੇਰੇ ਨਾਲ ਸਮੁੱਚੀ ਸਾਧ ਸੰਗਤ ਪਹੁੰਚੀ ਹੈ ਮੁੰਬਈ ਦੀ। ਮੇਰੀਆਂ ਬੀਬੀਆਂ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਸਾਰੀਆਂ ਪਹੁੰਚੀਆਂ ਹਨ। ਇਹਨਾਂ ਦਾ ਇਹ ਵਿਚਾਰ ਸੀ ਕਿ ਅਸੀਂ ਗਰਾਊਂਡ ਜ਼ੀਰੋ 'ਤੇ ਜਿਹੜੀ ਰਾਸ਼ੀ ਇਕੱਠੀ ਕੀਤੀ ਹੈ ਲਗਭਗ 1 ਕਰੋੜ ਦੀ, ਉਹ ਗਰਾਊਂਡ ਜ਼ੀਰੋ 'ਤੇ ਆਪਣੇ ਹੱਥੀਂ ਦਿੱਤੀ ਜਾਵੇ ਅਤੇ ਇਹਦਾ ਕੋਈ ਦੁਰਉਪਯੋਗ ਨਾ ਹੋਵੇ। ਅਤੇ ਪਦਮ ਸ਼੍ਰੀ ਸੰਤ ਬਾਬਾ ਸੇਵਾ ਸਿੰਘ ਜੀ, ਜਦੋਂ ਅਸੀਂ ਉਹਨਾਂ ਦਾ ਮਾਰਗਦਰਸ਼ਨ ਲਿਆ ਅਤੇ ਉਹਨਾਂ ਨੇ ਕਿਹਾ ਕਿ ਜਦੋਂ ਪਾਣੀ ਲੱਥ ਜਾਊਗਾ ਉਦੋਂ ਅਸਲੀ ਹਾਲਾਤ ਪਤਾ ਲੱਗਣਗੇ, ਉਦੋਂ ਲੋੜ ਪਊਗੀ ਡੀਜ਼ਲ ਦੀ, ਬੀਜ ਦੀ, ਚਾਰੇ ਦੀ, ਪੈਸਟੀਸਾਈਡਸ ਦੀ ਅਤੇ ਘਰੇਲੂ ਸਮਾਨ ਬਹੁਤ ਘੱਟ ਗਿਣਤੀ 'ਚ ਲੋੜ ਪੈਣੀ ਹੈ। ਅਤੇ ਅਸੀਂ ਤਾਂ ਕਰਕੇ ਅਸੀਂ ਆਉਣ 'ਚ ਸਾਡੀ ਦੇਰੀ ਹੋਈ ਹੈ ਕਿ ਪਾਣੀ ਲੱਥ ਚੁੱਕਾ ਹੈ। ਅਤੇ ਅੱਜ ਜਿੱਦਾਂ ਕਿ ਇੱਥੇ ਲਗਾ ਹਜ਼ਾਰਾਂ ਏਕੜ ਦਾ ਡੀਜ਼ਲ, ਬੀਜ, ਚਾਰਾ ਅਤੇ ਪੈਸਟੀਸਾਈਡ ਦਿੱਤਾ ਗਿਆ ਹੈ। ਅਤੇ ਕੱਲ੍ਹ ਅਸੀਂ ਡੇਰਾ ਬਾਬਾ ਨਾਨਕ ਹਲਕੇ ਸਾਂ, ਅੱਜ ਅਸੀਂ ਇੱਥੇ ਪਹੁੰਚੇ ਹਾਂ ਪੱਟੀ ਹਲਕੇ 'ਚ, ਇੱਥੋਂ ਅਸੀਂ ਫਿਰੋਜ਼ਪੁਰ ਜਾ ਰਹੇ ਹਾਂ। ਅਤੇ ਇਹ ਸੇਵਾਵਾਂ ਜੋ ਅਸੀਂ ਕਰ ਸਕਦੇ ਸਾਂ ਉਹ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਅੱਜ ਦੁਸਹਿਰੇ ਦਾ ਤਿਉਹਾਰ ਹੈ ਅਤੇ ਅਸੀਂ ਸਲਾਹ ਕੀਤੀ ਕਿ ਦੁਸਹਿਰਾ ਤਿਉਹਾਰ ਅਸੀਂ ਆਪਣੇ ਘਰਾਂ 'ਚ ਬਹਿ ਕੇ, ਇਹ ਵੀ ਸਾਡਾ ਪਰਿਵਾਰ ਹੈ ਜਿੱਥੇ ਅਸੀਂ ਆਏ ਹਾਂ, ਉਹ ਸਾਡਾ ਇੱਕ ਪਰਿਵਾਰ ਹੈ ਜਿਹਦੇ ਨਾਲ ਅਸੀਂ 365 ਦਿਨ ਰਹਿੰਦੇ ਹਾਂ, ਅਤੇ ਕਿਉਂ ਨਾ ਕੁਛ ਦਿਨ ਅਸੀਂ ਇਨ ਪਰਿਵਾਰਾਂ ਦੇ ਨਾਲ ਜਾ ਕੇ ਗੁਜ਼ਾਰੀਏ, ਖਾਸ ਕਰ ਦੁਸਹਿਰੇ ਦੇ ਦਿਨ। ਅਸੀਂ ਦੁਸਹਿਰੇ ਦੇ ਦਿਨ ਅਸੀਂ ਸਾਰੇ ਆਏ ਹੋਏ ਹਾਂ। ਤੁਸੀਂ ਦੇਖ ਰਹੇ ਹੋ ਪੂਰੀ ਸੰਗਤ ਬੱਸ ਭਰੀ ਹੋਈ ਹੈ ਕਿ ਸੰਗਤ ਗਰਾਊਂਡ ਜ਼ੀਰੋ 'ਤੇ ਪਹੁੰਚ ਕੇ ਉਹਨਾਂ ਪਰਿਵਾਰਾਂ ਦੇ ਨਾਲ ਇਹਨਾਂ ਨੇ ਬੈਠ ਕੇ ਆਪਣਾ ਜਲ ਛਕਿਆ, ਲੰਗਰ ਛਕਿਆ, ਉਹਨਾਂ ਨਾਲ ਗੱਲਬਾਤ ਕੀਤੀ, ਆਪਣੇ ਨੰਬਰ ਤੱਕ ਸ਼ੇਅਰ ਕੀਤੇ ਕਿ ਕੋਈ ਵੀ ਲੋੜ ਹੋਵੇ ਜਾਂ ਬੰਬੇ ਤੁਸੀਂ ਆਓ ਤੇ ਸਾਡੇ ਜੀ ਆਇਆਂ ਨੂੰ ਹੈ, ਤੁਸੀਂ ਮਹਿਮਾਨ ਹੋ ਸਾਡੇ, ਅਸੀਂ ਤੁਹਾਨੂੰ ਜੀ ਆਇਆਂ ਕਰਾਂਗੇ, welcome ਕਰਾਂਗੇ। ਅੱਗੇ ਵੀ ਕੋਈ ਵੀ ਲੋੜ ਹੋਵੇ ਸਾਡੇ ਨੰਬਰ ਤੁਹਾਡੇ ਕੋਲ ਹੈਗੇ ਨੇ, ਜਿੰਨੀ ਜੋਗੇ ਅਸੀਂ ਹੋਵਾਂਗੇ, ਜਿੰਨੇ ਬਾਬਾ ਸਾਨੂੰ ਸਮਰਥ ਬਖਸ਼ੇ ਦਾ ਆਸ਼ੀਰਵਾਦ ਬਖਸ਼ੇ, ਅਸੀਂ ਇਹ ਸੇਵਾ ਨਿਯੰਤਰਣ ਚਾਲੂ ਰੱਖਾਂਗੇ। ਇਸੇ ਤਰ੍ਹਾਂ ਮੈਂ ਦੱਸਣਾ ਚਾਹਾਂਗਾ ਕਿ ਇਹ ਸੋਚ ਸਾਡੀ ਜਿਹੜੀ ਪਹਿਲੇ ਤੋਂ ਹੈ, ਕਿਸਾਨੀ ਇਲਾਕਾ ਹੈਗਾ ਹੈ ਅਤੇ ਕਿਸਾਨਾਂ ਨੇ ਬਹੁਤ ਵੱਡਾ ਅੰਦੋਲਨ ਦਿੱਲੀ ਕੀਤਾ ਸੀ। ਅਸੀਂ ਨਵਾਂ ਸਾਲ ਕਿਸਾਨਾਂ ਦੇ ਨਾਲ ਉਹਨਾਂ ਦੇ ਟੈਂਟਾਂ 'ਚ ਮਨਾਇਆ ਸੀ। ਇੱਦਾਂ ਜਦੋਂ ਮਰਾਠਵਾੜਾ ਸੂਕਾ ਪਿਆ ਸੀ ਉਦੋਂ ਦੀਵਾਲੀ ਉਹਨਾਂ ਪਰਿਵਾਰਾਂ ਨਾਲ ਮਨਾਈ ਸੀ। ਅਤੇ ਇੱਕ ਸ਼ਰਧਾ ਹੈ, ਗੁਰੂ ਦਾ ਆਸ਼ੀਰਵਾਦ ਹੈ, ਅਸੀਂ ਇਹੀ ਕਰਾਂਗੇ ਕਿ ਸਾਨੂੰ ਗੁਰੂ ਹੋਰ ਬਖਸ਼ਿਸ਼ ਦੇਵੇ, ਆਸ਼ੀਰਵਾਦ ਦੇਵੇ, ਸੋਚ ਦੇਵੇ ਕਿ ਇਹ ਸੇਵਾਵਾਂ ਅਸੀਂ ਕਰਦੇ ਰਹੀਏ। ਅਤੇ ਅਸੀਂ ਪੂਰੀ ਸੰਗਤ ਦਾ ਜਿੱਥੇ ਧੰਨਵਾਦ ਹੈ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਯੋਗਦਾਨ ਪਾਇਆ ਹੈ ਆਪਣੇ ਦਸਵੰਧ ਤੋਂ, ਅਤੇ ਨਾਲ ਹੀ ਬਹੁਤ ਵੱਡਾ ਧੰਨਵਾਦ ਪਦਮ ਸ਼੍ਰੀ ਸੰਤ ਬਾਬਾ ਸੇਵਾ ਸਿੰਘ ਜੀ ਦਾ ਹੈ ਕਿ ਜਿਨ੍ਹਾਂ ਦੇ ਮਾਰਗਦਰਸ਼ਨ ਦਿੱਤਾ ਕਿ ਕਿਸ ਤਰ੍ਹਾਂ ਲੋੜਵੰਦ ਪਰਿਵਾਰਾਂ ਦੇ ਹੱਥ ਉਹਨਾਂ ਦੇ ਹੱਥੀਂ ਸਮਾਨ, ਡੀਜ਼ਲ, ਬੀਜ, ਪੈਸਟੀਸਾਈਡ, ਚਾਰਾ ਪਹੁੰਚਿਆ ਜਾਵੇ। ਅਤੇ ਅੱਗੇ ਵੀ ਇਹ ਸੇਵਾਵਾਂ ਜਿੰਨੀਆਂ ਹੋਣਗੀਆਂ ਨਿਰੰਤਰ ਜਾਰੀ ਰਹਿਣਗੀਆਂ, ਕਿਉਂਕਿ ਪੰਜਾਬ ਚੜ੍ਹਦੀ ਕਲਾ 'ਚ ਰਿਹਾ ਹੈ, ਚੜ੍ਹਦੀ ਕਲਾ 'ਚ ਹੈ। ਥੋੜ੍ਹੀ ਕੁਦਰਤ ਦੀ ਮਾਰ ਪਈ ਹੈ, ਲੇਕਿਨ ਬਹੁਤ ਜਲਦੀ ਪੰਜਾਬ ਆਪਣੇ ਪੈਰਾਂ 'ਤੇ ਖੜ੍ਹਾ ਹੋ ਕੇ ਚੜ੍ਹਦੀ ਕਲਾ 'ਚ ਰਹੇ।
ਬਾਈ ਜੀ, ਸਾਰੇ ਮੁੰਬਈ ਤੋਂ ਹੀ ਨੇ, Maharashtra ਤੋਂ ਨੇ ਸਾਰੇ?
ਜੀ, ਸਾਰੇ ਮੁੰਬਈ, ਨਵੀਂ ਮੁੰਬਈ ਤੋਂ, Maharashtra ਤੋਂ ਹੈਗੇ ਨੇ ਜੀ। ਤੇ
ਤੇ ਇਹ ਸਾਰੇ ਪੰਜਾਬੀ ਵੀ ਬੋਲ ਲੈਂਦੇ ਆ ਜ਼ਿਆਦਾਤਰ, ਤੇ ਇਹ ਜੜ੍ਹਾਂ ਪੰਜਾਬ ਨਾਲ ਜੁੜੀਆਂ ਨੇ ਜਾਂ ਪਿਛੋਕੜ ਕੋਈ ਪੰਜਾਬ?
ਇਹ ਸਾਰੇ ਪਿਛੋਕੜ ਪੰਜਾਬ ਤੋਂ ਹੈ। ਮੈਂ ਵੀ ਪੰਜਾਬ ਤੋਂ ਹੀ ਹਾਂ। ਮੇਰਾ ਜੰਮਪਲ ਮੁੰਬਈ ਹੋਇਆ। ਸਾਡਾ ਜਿਹੜਾ ਪਿੱਛਾ ਇਲਾਕਾ ਹੈਗਾ, ਮਾਝਾ ਹੈਗਾ, ਛਲਾੜੀ ਮੇਰਾ ਪਿੰਡ ਹੈਗਾ ਤੇ ਸਾਡੀਆਂ ਜੜ੍ਹਾਂ ਜੁੜੀਆਂ ਹੋਈਆਂ ਹਨ। ਇਹ ਸਾਰੀਆਂ ਮੇਰੀਆਂ ਇੱਕ ਇੱਕ ਕਰਕੇ ਪੁੱਛੋਗੇ ਤੇ ਇਹ ਭੈਣ ਜੀ ਸਾਡੇ ਬੰਗਾ ਤੋਂ ਹੈਗੇ ਹਨ, ਉਹ ਬਠਿੰਡੇ ਤੋਂ, ਬਠਿੰਡੇ, ਹਾਂ, ਬਠਿੰਡੇ ਤੋਂ ਹੈਗੇ ਹਨ। ਆਹ ਪਿੰਡ ਆਪਣਾ ਗੁਰੂ ਦਾ ਜੰਡਿਆਲੇ ਦੇ ਹੈਗੇ ਹਨ, ਤਰਨਤਾਰਨ ਹਲਕੇ ਚੋਂ ਹੈਗੇ ਹਨ, ਹਰੀਕੇ ਪੱਤੇ ਤੋਂ ਹੈਗੇ ਹਨ।
ਗੁਰੂ ਘਰ ਜੰਡਿਆਲਾ।
ਤੇ ਇਹ ਸਾਰੇ ਮੇਰੇ ਵੀਰ ਬੈਠੇ ਹਨ। ਇਹ ਇਹਨਾਂ ਦੀ ਬਹੁਤ ਵੱਡੀ ਸੇਵਾ ਹੈ।
ਦਾਦਾ ਜੀ ਆਪਣਾ ਜੋ ਹੈ ਅੰਮ੍ਰਿਤਸਰ ਤੋਂ ਸੀ।
ਇਹ
ਅੱਛਾ, ਦਾਦਾ ਜੀ ਅੰਮ੍ਰਿਤਸਰ ਤੋਂ।
ਜੀ, ਸਾਡੀ ਪੈਦਾਇਸ਼ ਬੰਬਈ ਹੋਈ ਹੈ। ਸਾਡੇ ਦਾਦਾ ਜੀ ਆਪਣਾ ਜੋ ਹੈ ਫਿਰ ਆਪਣਾ ਅੰਮ੍ਰਿਤਸਰ ਤੋਂ ਬੰਬੇ ਆਪਣਾ ਆ ਗਏ।
ਦਾਦਾ ਜੀ, ਪਿਤਾ ਜੀ ਸਭ ਅੰਮ੍ਰਿਤਸਰ ਬੌਰਨ ਨੇ। ਸਾਡੇ ਗੁਰੂ ਜੀ ਜਿਹੜੇ ਹੈ, ਉਹਨਾਂ ਦਾ ਆਸ਼ਰਮ ਅਜਨਾਲਾ 'ਚ ਹੈ ਤੇ ਹਾਂ, ਤਾਂ ਅਸੀਂ ਇੱਥੇ ਜੁੜੇ ਹੋਏ ਹਾਂ।
ਅਜਨਾਲਾ ਜੁੜੇ ਹੋਏ।
ਹਾਂਜੀ।
ਬਹੁਤ ਵੱਡੀ ਗੱਲ ਵੀ ਹੈ ਕਿ ਭੁੱਲੇ ਨਹੀਂ ਆਪਾਂ ਪੰਜਾਬ ਨੂੰ। ਅੱਜ ਜੇ ਲੋੜ ਵੀ ਪਈ ਆ ਤੇ ਆਪਣੇ ਕੰਮ ਕਾਰ ਛੱਡ ਕੇ ਅਸੀਂ ਸਮਾਂ ਕੱਢ ਕੇ ਪਹੁੰਚੇ ਹਾਂ।
ਦੇਖੋ ਜੀ, ਅਸੀਂ ਪੰਜਾਬ ਨੂੰ ਕਦੀ ਭੁੱਲ ਨਹੀਂ ਸਕਦੇ। ਪੰਜਾਬ ਜੋ ਸਾਨੂੰ ਦਿੰਦਾ ਹੈ, ਅੱਜ ਅਸੀਂ ਟਰਾਂਸਪੋਰਟਰ ਹਾਂ, ਅੱਜ ਟਰਾਂਸਪੋਰਟਰ ਦੀ ਜਿਹੜੀ ਜ਼ਰੂਰਤ ਹੈ ਜਾਂ ਅਸੀਂ ਜਿਹੜਾ ਜੋ ਵੀ ਕੰਮ ਕਰਦੇ ਹਾਂ, ਉਹ ਪੰਜਾਬ ਨਾਲ ਵੀ ਜੁੜਿਆ ਹੋਇਆ ਹੈ, ਐਗਰੀਕਲਚਰ ਨਾਲ ਜੁੜੇ ਹੋਏ ਹਾਂ। ਐਗਰੀਕਲਚਰ ਪ੍ਰੋਡਿਊਸ ਚੰਗੀ ਰਹੇਗੀ, ਪੰਜਾਬ ਖੁਸ਼ਹਾਲ ਰਹੇਗਾ, ਸਾਡੇ ਜਿਹੜੇ ਹੈ ਨੇ ਵੀਰ ਖੁਸ਼ਹਾਲ ਰਵਾਂਗੇ, ਸਾਡਾ ਵੀ ਸਭ ਚੀਜ਼ ਚੱਲਦੀ ਰਹੇਗੀ ਤੇ ਸਾਡੀ ਜਿਹੜੀ ਜੋੜ ਹੈ ਪੰਜਾਬ ਨਾਲ, ਉਹ ਕਦੀ ਖਤਮ ਨਹੀਂ ਹੋ ਸਕਦੀ।
ਬਹੁਤ ਵੱਡੀ ਗੱਲ ਹੈ। ਸੋ ਬਿਲਕੁਲ ਕੁਝ ਜਿਹੜੀਆਂ ਸਾਡੇ ਨਾਲ ਭੈਣਾਂ ਮੌਜੂਦ ਨੇ, ਕਿਉਂਕਿ ਬਹੁਤ ਵੱਡੀ ਸੇਵਾ ਇਹਨਾਂ ਵੱਲੋਂ ਵੀ ਹੈ ਜਿਹੜਾ ਇਹ ਪਹੁੰਚੇ ਨੇ, ਤੇ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਕੁਝ ਮਰਾਠੀ 'ਚ ਵੀ ਇਹਨਾਂ ਕੋਲ ਸੁਣੀਏ, ਮੈਸੇਜ ਲਈਏ, ਕਿਉਂਕਿ ਪੰਜਾਬੀ ਤੇ ਸਾਰੇ ਸੁਣਦੇ ਆ ਤੇ ਇਹਨਾਂ ਦਾ ਐਕਸੈਂਟ ਵੀ ਥੋੜਾ ਫਰਕ ਲੱਗਦਾ ਹੈ ਕੁਝ ਕਿਤੇ ਨਾ ਕਿਤੇ। ਸੋ ਗੱਲਬਾਤ ਕਰਾਂਗੇ ਪਹਿਲਾਂ। ਕੀ ਨਾਮ ਹੈ ਜੀ ਤੁਹਾਡਾ?
ਮਰਾਠੀ ਦਾ ਹੀ ਦੇਣਗੇ, ਪੰਜਾਬੀ ਮੈਂ ਦਵਾਂਗੀ।
ਮਰਾਠੀ ਇਹ ਦੱਸਣਗੇ। ਅੱਛਾ ਜੀ, ਕੀ ਨਾਮ ਹੈ ਜੀ ਤੁਹਾਡਾ?
ਐਡਵੋਕੇਟ ਦਲਜੀਤ ਕੌਰ ਮਾਨ ਆ। ਮੈਂ ਹੈ ਸਿੱਖੀ ਔਰ ਸਿਰਫ ਮੇਰਾ ਬੋਰਨ ਐਂਡ ਬ੍ਰੌਟ ਅਪ ਉਧਰ ਹੋਇਆ ਹੈ, ਪੰਜਾਬ, Maharashtra ਚ ਹੋਇਆ, ਮੁੰਬਈ।
ਅੱਛਾ, ਤੇ ਅੱਜ ਪੰਜਾਬ ਦੇ ਵਿੱਚ ਪਹੁੰਚੋ, ਪਹਿਲਾਂ ਤੇ ਜਦੋਂ ਗੱਲਬਾਤ ਕੀਤੀ ਆਪਣੇ ਕਿਸਾਨਾਂ ਦੇ ਨਾਲ, ਇੱਥੇ ਪਰਿਵਾਰਾਂ ਨਾਲ ਮਿਲੇ ਹੋ, ਕੀ ਮਹਿਸੂਸ ਕੀਤਾ ਜਦੋਂ ਇੱਥੇ ਇੰਨੇ ਸਮੇਂ ਬਾਅਦ ਚੱਕਰ ਲੱਗਦਾ ਜਾਂ ਇੱਥੇ ਆ ਕੇ ਕੀ ਵੱਖਰਾ ਕੀ ਆ Maharashtra ਤੇ ਪੰਜਾਬ ਦੇ ਵਿੱਚ, ਫੀਲਿੰਗਸ ਦਾ ਕੀ ਫਰਕ ਪੈਂਦਾ ਜਦੋਂ ਇੰਨੀ ਦੂਰੋਂ ਚੱਲ ਕੇ ਆਉਂਦੇ ਹੋ, ਕੀ ਕੁਝ ਯਾਦਾਂ ਤਾਜ਼ੀਆਂ ਹੁੰਦੀਆਂ ਨੇ ਪੰਜਾਬ 'ਚ ਆ ਕੇ?
ਮੇਰੇ ਦਾਦਾ ਜੀ ਪੰਜਾਬ ਦੇ ਤੇ ਚੰਡੀਗੜ੍ਹ ਦੇ। ਮੈਂ ਵਿਆਹ ਕਰਕੇ ਬਠਿੰਡੇ, ਮੇਰੇ ਸਹੁਰੇ ਬਠਿੰਡੇ, ਪਰ Maharashtra ਔਰ ਮੈਂ ਸਿਰਫ ਸੁਣਨਾ, ਬੈਠ ਕੇ ਘਰੇ ਸੁਣਨਾ, तिथून ऐकायचं, म्हणजे टीव्हीवर बघायचं आणि बोलायचं, अरे पंजाबमध्ये हे झालंय, ते झालंय. पण तसं नाही, आम्ही इथपर्यंत आलो आणि प्रत्येक पिढीच्या घरी जाऊन हे आम्हाला अवसर दिलं आमच्या मलकीत सिंग बलवीरजींनी, जे काय Maharashtra ਸਿੱਖ ਅਕੈਡਮੀ जे प्रेसिडेंट आहे, त्यांनी आम्हाला एवढं बल दिलं की आपल्याला जायचं आणि प्रत्येक पिढीचं घरी जाऊन आपल्याला त्यांना काही गरज आहे ते आपल्याला द्यायचं आहे आपल्या हातातून. तर हे खूप मोठं आम्हाला अवसर भेटलं की इथे येऊन एक्सपिरियन्स झालं की खरंच कितीतरी लोकांना आपली गरज आहे. इथे नुसतं पैसे पाठवायचं काम नाही, प्रत्येक माणसाला एक वेळ देतो, एक म्हणतात ना कंद्यावर हात ठेवून त्यांना पाऊल पाऊल स्वतः त्यांच्याबरोबर चाललं, हे खूप मोठी गोष्ट असते. पैसे तर कोणीही पाठवू शकतात तो, पण त्यांच्याबरोबर उभे राहून त्यांच्याबरोबर बोलणं आणि ते 10 मिनटं पण आपला वेळ देणं हे खूप महत्त्वाची गोष्ट असते. तर हे आम्हाला जेवढी संगत इथे आहे, जेवढी माझी बहीण भाऊ सगळे आले आहे, त्यांना मलकीत भाऊंनी हे आम्हाला सांगितलं की आपल्याला तिथपर्यंत जाऊन आपली ते सेवा द्यायची आहे. आणि आज दसऱ्याचा दिवस आहे, म्हणजे आमच्या Maharashtra त खूप मोठा सण आहे. ਸਾਡੇ Maharashtra 'ਚ ਅੱਜ ਬਹੁਤ ਬੜਾ ਤਿਉਹਾਰ ਹੈ, ਲੇਕਿਨ ਅਸੀਂ ਫੇਰ ਵੀ ਆਪਣੇ ਭੈਣ ਭਰਾ ਦੇ ਨਾਲ ਮਨਾਇਆ ਹੈ, ਕਿਉਂਕਿ ਪਹਿਲੇ ਵੀ ਬਲਵੀਰ ਜੀ ਨੇ ਆਪਣਾ ਨਇਆ ਸਾਲ ਫਾਰਮਰ ਦੇ ਨਾਲ ਮਨਾਇਆ ਥਾ। ਫਿਰ ਜਦ ਸੂਖਾ ਪਿਆ ਤਾਂ ਉਹ ਟਾਈਮ ਤੇ ਉਹਨਾਂ ਨੇ ਆਪਣੀ ਦੀਵਾਲੀ ਉਹਨਾਂ ਦੇ ਨਾਲ ਮਨਾਈ ਹੈ। ਤਾਂ ਅੱਜ ਦਾ ਵੀ ਉਹਨਾਂ ਦਾ ਮੋਟਿਵ ਇਹ ਤਾਂ ਕਿ ਦਸਹਿਰਾ ਕਰਨਾ ਆਪਣੇ ਭੈਣ ਭਰਾ ਦੇ ਨਾਲ, माझे बहीण बंधू बरोबर मला माझा दसरा इथे साजर करायचा. आणि ह्याच्यातून मोठं गोष्ट आहेच नाही की जे माझे भाऊ म्हणजे किसान, हे खूप महत्त्वाची गोष्ट आहे की किसान म्हणजे पूर्ण Maharashtra ला किंवा पूर्ण भारताला ते पोचणारे आहे. आणि आज ते ज्या आपण बोलू ज्या त्रासमध्ये ते आहे त्यांच्याबरोबर उभे राहणं हे खूप मोठी गोष्ट होती. तर एकच आहे सगळ्यांना, माझे Maharashtra असू दे, कर्नाटका असू दे, केरला असू, पूर्ण भारताला हेच अपील करणार आहे आम्ही की प्रत्येक माणसाने आपल्यातून काय म्हणतात फुल नाही फुलाची पाकळी, जेवढं होतं तेवढं आपण सहयोग द्या आणि आपल्या पंजाबला परत आपल्या पायावर उभं करा. पंजाब फिर उन्नी ही स्ट्रांग तो खड़ा रहेगा, क्योंकि ये ਰਾਜਿਆਂ ਦੀ ਭੂਮੀ ਹੈ, ਇਹ ਗੁਰੂਆਂ ਦੀ ਭੂਮੀ ਹੈ, ਇਹਨੂੰ ਕਿਸੇ ਦੀ ਲੋੜ ਨਹੀਂ ਹੈ। ਖਾਲੀ ਅਸੀਂ ਸੇਵਾ ਦੇਣ ਦੇ ਲਈ ਆਏ, ਆਪਣੇ ਭੈਣ ਭਰਾਵਾਂ ਦੇ ਨਾਲ ਵਿੱਚ ਬੈਠ ਕੇ ਦਸਹਿਰਾ ਮਨਾਉਣਾ ਹੈ, ਇਹੀ ਬੋਲਣਾ।
ਤਾਂ ਉਹ ਪਿੱਛੇ ਜੇ ਇਹ ਵੀ ਤਸਵੀਰਾਂ ਅਸੀਂ ਦੇਖੀਆਂ ਸੀਗੀਆਂ, ਚਾਹੇ ਪੰਜਾਬ 'ਚ ਵੀ, Maharashtra 'ਚ ਬਹੁਤ ਵੱਡੇ ਪੱਧਰ ਤੇ ਜਿਹੜਾ ਗਣੇਸ਼ ਚਤੁਰਥੀ ਦਾ ਤਿਉਹਾਰ ਮਨਾਇਆ ਜਾਂਦਾ ਨਾ, ਜਦੋਂ ਬੱਪਾ ਦਾ ਆਗਮਨ ਹੋਇਆ, ਪੰਜਾਬ 'ਚ ਵੀ ਬੱਪਾ ਦਾ ਆਗਮਨ ਕੀਤਾ ਗਿਆ, ਉਦੋਂ ਨਾ ਮੰਦਰਾਂ 'ਚ ਵੀ ਅਰਦਾਸਾਂ ਹੋਈਆਂ ਕਿ ਇਹ ਜਿਹੜਾ ਪਾਣੀ ਆਇਆ, ਜਿਹੜਾ ਜਲ ਥਲ ਹੋਇਆ ਪਿਆ ਪੰਜਾਬ, ਇਸ ਨੂੰ ਲੈ ਕੇ ਗਣਪਤੀ ਮਹਾਰਾਜ ਕੋਈ ਨਾ ਕੋਈ ਕਿਰਪਾ ਕਰਨ। ਜਦੋਂ Maharashtra ਵਿੱਚ ਬੈਠੇ ਸੀਗੇ ਉਹਨਾਂ ਦਿਨਾਂ ਦੇ ਵਿੱਚ ਤੁਸੀਂ, ਤੇ ਉਦੋਂ ਵੀ ਇਹ ਅਰਦਾਸਾਂ ਚੱਲ ਰਹੀਆਂ ਸੀਗੀਆਂ ਜਾਂ ਪੰਜਾਬ ਦੇ ਹਾਲਾਤ ਦੇਖ ਰਹੇ ਸੀਗੇ ਲਗਾਤਾਰ?
ਮੈਂ ਤੁਹਾਨੂੰ ਦੱਸਿਆ ਨਾ ਕਿ ਕਿਸਾਨ ਇੱਕ ਇੱਦਾਂ ਦੀ ਚੀਜ਼ ਹੈ ਜਿਹੜੀ ਪੂਰੇ ਵਰਲਡ ਨੂੰ ਸਭ ਤੋਂ ਜ਼ਿਆਦਾ ਆਪਣੇ ਕਿਸਾਨ ਮੰਨੇ ਜਾਂਦੇ ਆ, ਔਰ ਪੰਜਾਬ ਤਾਂ ਆਪਣੀ ਭੂਮੀ ਇੱਦਾਂ ਰੱਬ ਨੇ ਆਪਣੇ ਨੂੰ ਦਿੱਤੀ ਹੋਈ ਹੈ। ਤਾਂ ਹਰ ਆਰਤੀ 'ਚ ਬੋਲੋ, ਹਰ ਚਰਚ ਬੋਲੋ, ਹਰ ਮਸਜਿਦ 'ਚ ਬੋਲੋ, ਹਰ ਜਗ੍ਹਾ 'ਤੇ ਅਰਦਾਸਾਂ ਹੋਈ ਹੈ, ਦੁਆਵਾਂ ਹੋਈ ਹੈ ਕਿ ਸਾਡਾ ਪੰਜਾਬ ਫਿਰ ਵਾਪਸ ਆਪਣੇ ਪੈਰਾਂ 'ਤੇ ਖੜਾ ਹੋ। ਤਾਂ ਉਹੀ ਬੋਲ ਕੇ ਉਹਨਾਂ ਗਣਪਤੀ ਬੱਪਾ ਜਿੱਦਾਂ ਤੁਹਾਨੂੰ ਹਰ ਪੂਜਦੇ ਹਾਂ, ਜਿੱਦਾਂ ਅੱਜ ਰਾਮ ਜੀ ਨੂੰ ਪੂਜਦੇ ਹਾਂ, ਅਸੀਂ ਇਹੀ ਬੋਲਾਂਗੇ ਸਾਡਾ ਪੰਜਾਬ ਛੇਤੀ ਤੋਂ ਛੇਤੀ ਖੜਾ ਹੋ ਜਾਏ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇੱਥੇ ਸਾਡੇ ਨਾਲ ਹੋਰ ਵੀ ਸੰਗਤ ਮੌਜੂਦ ਹੈ, ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ ਹੋ?
ਰਿਤੂ ਖੋਸਲਾ।
ਕਿੱਥੋਂ ਆਏ ਹੋ ਜੀ?
ਮੈਂ ਬੰਬੇ ਤੋਂ ਆਈ ਹਾਂ।
ਅੱਛਾ, ਬੰਬੇ ਤੋਂ ਆਏ ਹੋ।
ਹਾਂਜੀ।
ਅੱਜ ਪੰਜਾਬ ਦੇ ਵਿੱਚ ਜਦੋਂ ਪਹੁੰਚੇ ਹੋ, ਉੱਥੇ ਲੰਗਰ ਵੀ ਛਕਿਆ, ਸਭ ਨਾਲ ਬੈਠ ਕੇ ਗੱਲਾਂ ਬਾਤਾਂ ਵੀ ਕੀਤੀਆਂ, ਹਾਲਾਤ ਵੀ ਦੇਖੇ, ਸੇਵਾ ਵੀ ਕੀਤੀ ਹੈ। ਕੀ ਭਾਵ ਨੇ, ਸਭ ਤੋਂ ਪਹਿਲਾਂ ਕੀ ਫੀਲ ਕੀਤਾ ਇੱਥੇ ਆ ਕੇ ਜਦੋਂ ਸੇਵਾ ਕੀਤੀ ਹੈ? ਘਰ ਬਾਰ ਛੱਡ ਕੇ ਇਸ ਤਰੀਕੇ ਨਾਲ ਆਉਣਾ ਬਹੁਤ ਮੁਸ਼ਕਲ ਹੁੰਦਾ ਇੰਨੇ ਹਜ਼ਾਰਾਂ ਕਿਲੋਮੀਟਰ ਤੋਂ।
ਜਿਸ ਤਰ੍ਹਾਂ ਹੀ ਅਸੀਂ ਇੱਥੇ ਪਹੁੰਚੇ, ਸਾਨੂੰ ਮਿਲ ਕੇ ਗਲੇ ਲੱਗੇ, ਉਹਨਾਂ ਦੀਆਂ ਅੱਖਾਂ ਤੋਂ ਆਂਸੂ ਵਹਿਣੇ ਸ਼ੁਰੂ ਹੋ ਗਏ। ਉਦੋਂ ਤੋਂ ਹੀ ਅਸੀਂ ਸਮਝ, ਉਹਨਾਂ ਨੂੰ ਵੀ ਲੱਗਾ ਕਿ ਕੋਈ ਉਹਨਾਂ ਦਾ ਆਪਣਾ ਆ ਗਿਆ ਹੈ ਇਸ ਟਾਈਮ ਤੇ ਮੁਸੀਬਤ ਦੀ ਘੜੀ ਵਿੱਚ, ਕਿ ਜਿਹੜਾ ਉਹਨਾਂ ਦੀ ਕੋਈ ਨਾ ਕੋਈ ਆ ਕੇ ਉਹਨਾਂ ਦੀ ਗੱਲਬਾਤ ਸੁਣੇਗਾ, ਉਹਨਾਂ ਦੀਆਂ ਦੁੱਖ ਸੁਣ ਕੇ ਹੋ ਸਕਦਾ ਅੱਗੇ ਅਸੀਂ ਪਹੁੰਚਾ ਦਈਏ ਉਹਨਾਂ ਦੀ ਗੱਲਬਾਤ ਨੂੰ। ਉਹਨਾਂ ਨੇ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ, ਇੱਕ ਨੇ ਦੱਸਿਆ ਉਹਨਾਂ ਦੀ ਧੀ ਦਾ ਵਿਆਹ ਆਂਦਾ ਪਿਆ ਹੈ ਤੇ ਕਿਸ ਤਰ੍ਹਾਂ ਉਹਨਾਂ ਦੇ ਚੂਲ੍ਹੇ ਬੰਦ ਹੋ ਗਏ ਅਚਾਨਕ, ਹਰ ਚੀਜ਼ ਚੰਗੀ ਚਲਦੀ ਹੋਏ ਤੇ ਅਚਾਨਕ ਰੱਬ ਦੀ। ਪਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਅਸੀਂ ਫਿਰ ਕੁਛ ਨਾ ਕੁਛ ਕਿਤੋਂ ਨਾ ਕਿਤੋਂ ਮਦਦ ਆ ਕੇ ਅਸੀਂ ਵੀ ਆਏ ਹਾਂ, ਉਹਨਾਂ ਨਾਲ ਨਾਲ ਖੜੇ ਹੋਏ ਹਾਂ। ਅੱਜ ਦੁਸਹਿਰਾ, ਅਸੀਂ ਆਪਣੇ ਪਰਿਵਾਰ, ਇਹੀ ਸਾਡਾ ਪੰਜਾਬੀ ਪਰਿਵਾਰ ਹੈ ਜਿਨ੍ਹਾਂ ਨਾਲ ਅਸੀਂ ਦੁਸਹਿਰਾ ਮਨਾਇਆ ਹੈ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਪੰਜਾਬ ਫਿਰ ਆਪਣੇ ਪੈਰਾਂ ਤੇ ਉਸ ਤਰ੍ਹਾਂ ਹੀ ਲਹਿਰਦਾ ਪੈਰਦਾ ਫਿਰ ਖੜਾ ਹੋ ਜਾਏਗਾ।
ਪੰਜਾਬ ਉਹ ਸੂਬਾ ਹੈ, ਜਦੋਂ ਵੀ ਕਿਸੇ ਹੋਰ ਬਾਹਰਲੇ ਸੂਬੇ ਤੇ, ਕਿਸੇ ਦੇਸ਼ ਤੇ ਦਿੱਕਤ ਆਵੇ ਤੇ ਪੰਜਾਬ ਦੀਆਂ ਸੰਸਥਾਵਾਂ, ਪੰਜਾਬ ਦੇ ਲੋਕ ਬੱਸ ਟਰੱਕ ਭਰ ਕੇ, ਜਹਾਜ਼ਾਂ 'ਚ ਵੀ ਜਾਣਾ ਪਵੇ ਤੇ ਕਦੀ ਪਿੱਛੇ ਨਹੀਂ ਰਹਿੰਦੇ।
ਸਭ ਤੋਂ ਵੱਧ ਚੜ੍ਹ ਕੇ।
ਲੇਕਿਨ ਅੱਜ ਪੰਜਾਬ ਤੇ ਸੰਕਟ ਆਇਆ ਤੇ ਪਹਿਲਾਂ ਲੋਕ ਕਹਿੰਦੇ ਸੀ ਕਿ ਪੰਜਾਬ ਨਾਲ ਕੋਈ ਨਹੀਂ ਖੜਿਆ, ਲੇਕਿਨ ਇਹ ਤਸਵੀਰਾਂ ਦੇਖ ਕੇ ਕਿਤੇ ਨਾ ਕਿਤੇ ਅੱਜ ਹੁਣ ਸਕੂਨ ਵੀ ਮਿਲਦਾ ਕਿ ਵਾਕਈ ਪੰਜਾਬ ਦੇ ਨਾਲ ਵੀ ਖੜਿਆ, ਜੇਕਰ ਪੰਜਾਬ ਨੇ ਸੇਵਾ ਕੀਤੀ ਹੈ ਤਾਂ ਉਹਦਾ ਮੁੱਲ ਵੀ ਮਿਲ ਰਿਹਾ।
ਮੇਰੀ ਲੋਕਾਂ ਕੋਲੋਂ ਯਹੀ ਇੱਕ ਅਪੀਲ ਹੈ ਕਿ ਸੋਸ਼ਲ ਮੀਡੀਆ ਤੇ ਜਿੰਨਾ ਫਲੈਸ਼ ਹੁੰਦਾ ਪਿਆ ਹੈ, ਉਹਨੂੰ ਦੇਖ ਦੇਖ ਕੇ, ਉਹਨਾਂ ਦਾ ਤਕਲੀਫ ਸਮਝ ਕੇ ਅੱਗੇ ਵੱਧ ਕੇ ਲੋਕਾਂ ਨੂੰ ਆ ਕੇ ਮਦਦ ਕਰਨੀ ਚਾਹੀਦੀ ਹੈ। ਆਪਣੇ ਨਾਲ ਰਲਾ ਕੇ ਆਪਣੇ ਦੋਸਤਾਂ ਨੂੰ, ਆਪਣੇ ਕਿਸੇ ਨੂੰ। ਅੱਜ ਵੱਡੇ ਵੱਡੇ ਪੋਸਟ ਤੇ ਇੰਨੇ ਸਾਰੇ ਲੋਕ ਨੇ, ਇਹੀ ਤੇ ਜਗ੍ਹਾ ਹੈ ਜਿੱਥੇ ਉਹਨਾਂ ਨੂੰ ਲੋੜ ਹੈ। ਤੇ ਕਦੇ ਵੀ ਪੰਜਾਬੀ ਇਹਨਾਂ ਨੇ ਕਦੇ ਵੀ ਕਿਸੇ ਚੀਜ਼ ਲਈ ਹਮੇਸ਼ਾ ਅੱਗੇ ਵੱਧ ਚੜ੍ਹ ਕੇ ਇਹਨਾਂ ਨੇ ਮਦਦ ਕੀਤੀ ਹੈ। ਅੱਜ ਮੈਨੂੰ ਲੱਗਦਾ ਕਿ ਸਾਰੇ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਅੱਗੇ ਵੱਧ ਕੇ ਇਹਨਾਂ ਦੀ ਮਦਦ ਕਰੋ, ਇਹਨਾਂ ਦੀਆਂ ਤਕਲੀਫਾਂ ਸਮਝੋ। ਘਰ ਬੈਠ ਕੇ ਵੀ ਤੁਸੀਂ ਦੇਖਦੇ ਪਏ ਹੋ ਆਪਣੇ ਟੀਵੀ ਤੇ, ਪਰ ਆ ਕੇ ਇਹਨਾਂ ਦੇ ਨਾਲ ਬੈਠ ਕੇ ਇਹਨਾਂ ਦੀ ਜਦੋਂ ਤਕਲੀਫਾਂ ਸਮਝੋਗੇ, ਫਿਰ ਤੁਹਾਨੂੰ ਸਮਝ ਆਏਗੀ ਕਿ ਐਕਚੁਅਲੀ ਸੇਵਾ ਕਰਨੀ ਤੇ ਸੇਵਾ ਜਦੋਂ ਤੁਸੀਂ ਸਹੀ ਜਗ੍ਹਾ ਤੇ ਪਹੁੰਚ ਜਾਏ, ਉਹੀ ਮੈਨੂੰ ਲੱਗਦਾ ਸਭ ਤੋਂ ਵਧੀਆ, ਕਿਉਂਕਿ ਪੈਸੇ ਲਾ ਕੇ ਜਦੋਂ ਤੁਹਾਡੀ ਸਹੀ ਢੰਗ ਤੇ ਜਗ੍ਹਾ ਚੀਜ਼ ਪਹੁੰਚ ਜਾਏ, ਉਹੀ ਸਾਨੂੰ ਲੱਗਦਾ। ਅੱਜ ਮੈਨੂੰ ਚੰਗਾ ਲੱਗਦਾ ਪਿਆ। ਜਦੋਂ ਜਦੋਂ ਅਸੀਂ ਸੁਣਿਆ ਸੀ ਕਿ ਪੰਜਾਬ ਵਿੱਚ ਆਈ ਹੈ, ਤਦੋਂ ਤਾਂ ਹੀ ਸਾਡੇ ਮਨ 'ਚ ਆ ਗਿਆ ਸੀ। ਮਲਕੀਤ ਬਲ ਜੀ, ਉਹਨਾਂ ਨੇ ਸਾਰਿਆਂ ਨੇ ਮਿਲ ਕੇ ਅਸੀਂ ਪਲੈਨਿੰਗ ਕੀਤੀ ਕਿ ਸਾਡਾ ਪੱਕਾ ਮਨ ਉਸੇ ਟਾਈਮ ਬਣ ਗਿਆ ਸੀ ਕਿ ਅਸੀਂ ਪੰਜਾਬ ਨਾਲ ਆ ਕੇ, ਪੰਜਾਬ ਆਪਣੇ ਭਰਾਵਾਂ ਨਾਲ ਆ ਕੇ, ਸਾਧ ਸੰਗਤ ਜੀ ਨਾਲ ਅਸੀਂ ਪੂਰਾ ਸਾਥ ਦੇਣਾ ਹੈ। ਅਸੀਂ ਰੁਕੇ ਹੋਏ ਸੀ ਕਿ ਪਾਣੀ ਉਤਰ ਜਾਏ, ਫਿਰ ਅਸੀਂ ਪੂਰਾ ਬੀਜ, ਚਾਰਾ, ਜੋ ਵੀ ਅਸੀਂ ਸਮਾਨ ਲੈ ਕੇ ਆਏ ਹਾਂ।
ਕਿਉਂਕਿ ਜ਼ਰੂਰਤਾਂ ਕਹਿੰਦੇ ਪਾਣੀ ਤੋਂ ਉਤਰਨ ਤੋਂ ਬਾਅਦ ਹੀ ਜ਼ਿਆਦਾ ਬਿਮਾਰੀਆਂ ਫੈਲਦੀਆਂ, ਉਦੋਂ ਨੀਡਸ ਜ਼ਿਆਦਾ ਵੱਧਦੀਆਂ।
ਹਾਂਜੀ, ਤਾਂ ਹੀ ਅਸੀਂ ਫਿਰ ਇਹੀ ਅਸੀਂ ਮੌਕੇ ਦੇ ਇੰਤਜ਼ਾਰ ਵਿੱਚ ਸੀਗੇ ਕਿ ਜਦੋਂ ਅਸੀਂ ਫਿਰ ਆ ਕੇ, ਜਦੋਂ ਅਸੀਂ ਬੰਬੇ ਸੀਗੇ, ਇੱਧਰ ਦੀ ਟੀਮ ਨੇ ਪੂਰਾ ਸਰਵੇ ਕੀਤਾ। ਉਹਨਾਂ ਨੇ ਪੂਰਾ ਦੇਖਿਆ ਕਿ ਕਿਸ ਕਿਸ ਏਰੀਆਜ਼ ਨੂੰ ਕਿਸ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ, ਕਿਹੜੀ ਚੀਜ਼ ਦੀ ਜ਼ਰੂਰਤ ਹੈ। ਅੱਜ ਅਸੀਂ ਉਹੀ ਆਪਣੇ ਸਿਸਟਮੈਟਿਕ ਆਰਗੇਨਾਈਜ਼ ਵੇ ਵਿੱਚ ਲੋਕਾਂ ਨੂੰ ਮਿਲਦੇ ਪਏ ਹਾਂ, ਪਿੰਡਾਂ ਵਿੱਚ ਜਾ ਕੇ ਉਹਨਾਂ ਦੀਆਂ ਦੇਖਦੇ ਪਏ ਹਾਂ।
ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਧੰਨਵਾਦ ਜੀ, ਧੰਨਵਾਦ ਜੀ।
ਤੁਸੀਂ ਵੀ ਸੇਵਾ ਨਿਭਾ ਰਹੇ ਹੋ ਸਾਰੀ ਗਰੁੱਪ ਦੇ ਨਾਲ ਹੀ ਆਪਣੇ।
ਹਾਂਜੀ,
ਹੁਣ ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਹਾਂਜੀ, ਮੈਂ ਮਨਮੀਤ ਕੌਰ ਚੱਢਾ। ਅਸੀਂ ਬੰਬੇ ਤੋਂ ਹੀ ਹਾਂ, ਪਰ ਸਾਡੀ ਆਂਦੇ ਨਾ ਜਨਮ ਭੂਮੀ Maharashtra ਬੰਬੇ ਆ, Maharashtra ਤੋਂ ਆ, ਪਰ ਸਾਡੀ ਕਰਮ ਭੂਮੀ ਪੰਜਾਬ ਆ।
ਕੀ ਬਾਤ ਹੈ।
ਹਾਂਜੀ, ਤੇ ਕਰਮ ਭੂਮੀ ਆ, ਨਾਲੇ ਸਾਡੇ ਗੁਰੂਆਂ ਦੀ ਧਰਤੀ ਆ। ਅਸੀਂ ਵੈਸੇ ਵੀ ਸਾਰੀ ਦੁਨੀਆ ਇੱਕ ਪੰਜਾਬ ਹਰ ਇੱਕ ਜੀ ਅੱਜ ਦੇਸ਼ ਦੇ ਹਰ ਇੱਕ ਕੋਨੇ ਤੋਂ ਆ ਰਿਹਾ ਆ, ਵਰਲਡ ਤੋਂ ਆ ਰਹੇ ਆ ਲੋਕ, ਇੱਥੇ ਆਉਂਦੇ ਆ, ਪੰਜਾਬ ਨੂੰ ਫੀਲ ਕਰਨ ਆਉਂਦੇ ਆ। ਤੇ ਅਸੀਂ ਜਦੋਂ ਟੀਵੀ 'ਚ ਦੇਖਿਆ ਤਾਂ ਸਾਨੂੰ ਵੀ ਇੱਦਾਂ ਲੱਗਿਆ ਕਿ ਨਹੀਂ, ਸਾਨੂੰ ਜਾਣਾ ਚਾਹੀਦਾ ਉੱਥੇ ਪਰਸਨਲੀ ਜਾ ਕੇ ਸੇਵਾ। ਤੇ ਚਲੋ ਜੋ ਬਾਬਾ ਜੀ ਨੇ, ਬਾਬਾ ਸੇਵਾ ਸਿੰਘ ਜੀ ਨੇ ਨਿਭਾਈ ਆ ਬੜੇ ਅੱਛੇ ਤਰੀਕੇ ਨਾਲ, ਬੜੇ ਸੁਚੱਜੇ ਢੰਗ ਨਾਲ ਸਾਰਾ ਕੁਝ, ਹਰ ਇੱਕ ਜ਼ਰੂਰਤਮੰਦਾਂ ਦੀ ਲਿਸਟ ਲੈ ਕੇ ਉਹਨਾਂ ਨੂੰ ਸਾਰੀਆਂ ਚੀਜ਼ਾਂ ਪ੍ਰੋਵਾਈਡ ਕੀਤੀਆਂ ਗਈਆਂ ਆ। ਇਹ ਵੀ ਨਹੀਂ ਹੈ ਕਿ ਸੇਵਾ ਅਸੀਂ ਇਕੱਠੀ ਕੀਤੀ ਤੇ ਕਿੱਥੇ ਲੱਗਣੀ ਆ, ਕਿੱਥੇ ਲਾਣੀ ਆ। ਉਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ ਸਾਰਾ ਕੁਝ ਲਾਈਨ ਅਪ ਕੀਤਾ ਹੋਇਆ ਆ। ਹਰ ਇੱਕ ਜਗ੍ਹਾ ਦੇ ਨਾਲ ਸੇਵਾਦਾਰ ਵੀ ਆ, ਇੱਥੇ ਦੀ ਸੰਗਤ ਵੀ ਜੁੜੀ ਆ ਸਾਡੇ ਨਾਲ। ਤੇ ਹੁਣ ਫਿਰੋਜ਼ਪੁਰ ਵਾਲੇ ਪਾਸੇ ਚੱਲੇ ਆ।
ਕਿਉਂਕਿ ਚੈਲੰਜ ਇਹੀ ਸਭ ਤੋਂ ਵੱਡਾ ਹੁੰਦਾ ਹੈ ਕਿ ਪਹੁੰਚਾਉਣੀ ਕਿੱਥੇ ਹੈ, ਨੀਡਸ ਕਿੱਥੇ ਨੇ, ਕਿਉਂਕਿ ਕਿਤੇ ਨਾ ਕਿਤੇ ਇਹ ਵੀ ਤਸਵੀਰਾਂ ਆਈਆਂ, ਕਿਤੇ ਐਕਸਟਰਾ ਸਮਾਨ ਪਹੁੰਚਿਆ, ਦੁਰਵਰਤੋਂ ਵੀ ਹੋਈ।
ਤੇ ਹਾਂਜੀ ਹਾਂਜੀ, ਨਹੀਂ, ਉਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ, ਬੜੇ ਹੀ ਸੁਚੱਜੇ ਢੰਗ ਨਾਲ ਉਹਨਾਂ ਨੇ ਲਿਸਟ ਬਣਾ ਕੇ ਡੀਜ਼ਲ ਦੀ ਜਗ੍ਹਾ ਡੀਜ਼ਲ ਪੰਪਾਂ ਦੇ ਉੱਤੇ ਉਹਨਾਂ ਨੇ ਮਤਲਬ ਹਰ ਬੰਦੇ ਦੀ ਡਿਊਟੀ ਲਾਈ ਆ। ਮਤਲਬ ਕੋਈ ਵੀ ਚੀਜ਼ ਇੱਦਾਂ ਨਹੀਂ ਕਿ ਮੈਨੂੰ ਲੱਗਦਾ ਨਹੀਂ ਕਿ 1 ਰੁਪਏ ਦੀ ਵੀ ਵੇਸਟੇਜ ਕਿਤੇ ਹੋਈ ਆ ਪੂਰੀ ਸੇਵਾ ਦੇ ਵਿੱਚ। ਤੇ ਸਾਰੀ ਸੰਗਤ ਨੂੰ, ਜਿੱਥੇ ਵੀ ਆਪਣੇ ਪੰਜਾਬੀ ਭੈਣ ਭਰਾ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਉਹਨਾਂ ਨੂੰ ਇਹੀ ਅਪੀਲ ਹੈ ਕਿ ਆਪ ਕਿਸੇ ਨਾ ਕਿਸੇ ਗੁਰਦੁਆਰੇ ਸਾਹਿਬ ਨਾਲ ਜੋ ਬਾਬਾ ਸੇਵਾ ਸਿੰਘ ਜੀ ਕਰ ਰਹੇ ਆ, ਉਹਨਾਂ ਨਾਲ ਜੁੜ ਕੇ ਸੇਵਾ ਕਰਨ। ਜੇ ਕੋਈ ਕਰਨ ਦਾ ਕਿਸੇ ਦਾ ਮਨ ਦੇ ਭਾਵ ਵੀ ਹੈ ਕਿ ਉਹ ਨਹੀਂ ਜਾ ਸਕਦਾ ਉੱਥੇ, ਪਰ ਮੈਂ ਆਉਂਦੀ ਹਾਂ ਕਿ ਖਡੂਰ ਸਾਹਿਬ ਗੁਰਦੁਆਰਾ ਸਾਹਿਬ ਪਹੁੰਚੋ, ਪਹੁੰਚ ਕੇ ਆਪਣੀ ਸੇਵਾ ਜੋ ਆਪਣੀ ਹੱਥੀਂ ਕਰਨਾ ਚਾਹੁੰਦਾ ਉਹ ਇੱਥੇ ਆ ਕੇ ਕਰ ਸਕਦਾ ਆ। ਮਤਲਬ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਰੀਪ੍ਰੈਜ਼ੈਂਟ ਕੀਤਾ ਸਾਰੀ ਮਾਇਆ ਨੂੰ, ਜੋ 1 ਕਰੋੜ ਦੀ ਰਾਸ਼ੀ ਅਸੀਂ ਇਕੱਠੀ ਕੀਤੀ ਸੀ ਬੰਬੇ ਦੀ ਸੰਗਤ ਸਾਰਿਆਂ ਨੇ ਮਿਲ ਕੇ, ਸਾਰੀ ਐਸੋਸੀਏਸ਼ਨ ਮਿਲ ਕੇ, ਔਰ ਟਰਾਂਸਪੋਰਟ ਬਿਰਾਦਰੀ ਦਾ ਵੀ ਬੜਾ ਵੱਡਾ ਯੋਗਦਾਨ ਰਿਹਾ ਇਹਦੇ ਵਿੱਚ। ਸਾਰਿਆਂ ਨੇ ਆਪਣਾ ਦਸਵੰਧ ਕੱਢ ਕੇ, ਔਰ ਸਾਡਾ ਮੇਨ ਇਹ ਸੀ ਕਿ ਅਸੀਂ ਇੱਥੇ ਪਹੁੰਚ ਕੇ ਸੇਵਾ ਦੇ ਕਰਕੇ ਆਈਏ ਔਰ ਉਹਨਾਂ ਨੂੰ ਮਿਲਣ ਆਏ। ਉਹ ਆਂਦੇ ਤੁਸੀਂ ਸਾਨੂੰ ਕੁਝ ਦੇਣ ਆਏ, ਨਹੀਂ, ਅਸੀਂ ਕਿਹਾ ਤੁਹਾਨੂੰ ਮਿਲਣ ਆਏ ਆ, ਅਸੀਂ ਤੁਹਾਡੇ ਪ੍ਰਾਹੁਣੇ ਬਣ ਕੇ ਆਏ ਆ, ਦੁੱਖ ਸੁੱਖ ਫੋਲਣ ਆਏ ਆ।
ਦੁੱਖ ਸੁੱਖ ਬੋਲਣਾ ਉਹ ਵੀ ਬੜੀ ਵੱਡੀ ਗੱਲ ਹੁੰਦੀ ਹੈ, ਉਹ ਬਹੁਤ ਵੱਡੀ ਗੱਲ।
ਅਸੀਂ ਕੁਛ ਸਾਡੀ ਅਸੀਂ ਕੀ ਦੇ ਸਕਦੇ ਹਾਂ ਕਿਸੇ ਨੂੰ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ? ਤੇ ਉਹਨਾਂ ਨੇ ਹੀ ਆਪਣੀ ਲਾਈਫ ਨਾਲ ਜੂਝਣਾ। ਅਸੀਂ ਤੇ 2 ਮਿੰਟ ਹੁਣ ਅੱਜ ਗੱਲ ਕਰਕੇ ਆ ਗਏ ਆ। ਅਸੀਂ ਨੰਬਰ ਵੀ ਦਿੱਤਾ ਉਹਨਾਂ ਨੂੰ ਕਿ ਤੁਹਾਨੂੰ ਕਿਸੇ ਚੀਜ਼ ਦੀ ਕੋਈ ਲੋੜ ਹੋਵੇ ਤੇ ਜ਼ਰੂਰ ਸਾਨੂੰ ਫੋਨ ਕਰਕੇ ਦੱਸਿਓ। ਤੇ ਕਰਮ ਭੂਮੀ ਆ, ਸਾਡੇ ਗੁਰੂਆਂ ਦੀ ਧਰਤੀ ਆ, ਤੇ ਅਸੀਂ ਹਮੇਸ਼ਾ ਨਮਨ ਕਰਦੇ ਆ, ਹਮੇਸ਼ਾ ਹੀ ਅਸੀਂ ਤੇ ਇਹੀ ਅਰਦਾਸ ਕਰਦੇ ਹਾਂ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੀ, ਕਿਸੇ ਦੀ ਲੋੜ ਨਾ ਪਾਈ। ਫੇਰ ਵੀ ਸਰਕਾਰ ਅੱਗੇ ਬੇਨਤੀ ਆ ਕਿ ਦਰਿਆ ਦੇ ਕੰਢੇ ਦੇ ਉੱਤੇ ਬੈਠੇ ਹੋਏ ਸੰਗਤਾਂ ਨੇ ਜੋ ਬੇਨਤੀ ਕੀਤੀ ਆ ਤੇ ਉਹ ਬੇਨਤੀ ਨੂੰ ਪ੍ਰਵਾਨ ਕਰਕੇ ਉਹਨਾਂ ਦੀ ਜ਼ਰੂਰ ਮਦਦ ਕਰਨ, ਉਹ ਸਰਕਾਰ ਹੀ ਕਰ ਸਕਦੀ ਆ। ਹਾਂਜੀ, ਵਾਹਿਗੁਰੂ ਜੀ ਕਾ Khalsa, Waheguru ji ਕੀ ਫਤਿਹ।
Madam transporter,
ਅੱਛਾ, ਬਹੁਤ ਵੱਡੀ ਗੱਲ ਹੈ ਜੀ। ਸੋ ਸਾਰੇ ਇਹ ਟਰਾਂਸਪੋਰਟਰ ਨੇ, ਕੁਝ ਵਪਾਰੀ ਨੇ, ਸੋ ਸਾਰੇ ਪਰਿਵਾਰ।
lady transporter.
ਮੈਂ ਚਿਰਾਗ ਕੈਰੀਅਰ ਨਾਂ ਤੇ ਟਰਾਂਸਪੋਰਟ ਚਲਾਉਂਦੀ ਆ। ਸਾਨੂੰ ਬਹੁਤ ਮਾਣ ਆ ਵੀ ਸਾਡੀ ਇੱਕ ਲੇਡੀਜ਼ ਬਹੁਤ ਚੰਗਾ ਟਰਾਂਸਪੋਰਟ ਆਰਗੇਨਾਈਜੇਸ਼ਨ ਚਲਾ ਰਹੀ ਹੈ। ਚਿਰਾਗ ਕੈਰੀਅਰ ਨਾਂ ਤੇ ਘੱਟ ਤੋਂ ਘੱਟ 500 ਗੱਡੀਆਂ ਚਲਾ ਰਹੀ ਹੈ। ਇਕੱਲੀ ਲੇਡੀ ਹੈ ਜਿਹੜੀ ਕਿ ਆਪਣੇ ਦਮ ਤੇ ਇੱਕ ਗੱਡੀ ਤੋਂ ਚਾਲੂ ਕਰਕੇ 500 ਗੱਡੀ ਕੀਤੀ ਹੈ।
ਕਿਆ ਬਾਤ, ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਵਧਾਈਆਂ ਵੀ ਨੇ, ਮੁਬਾਰਕਾਂ ਵੀ ਨੇ। ਅਸੀਂ ਵੀ ਜ਼ਰੂਰ ਆਸ਼ਾ ਕਰਦੇ ਹਾਂ ਕਿ ਪਹਿਲਾਂ ਤਾਂ ਇਹਨਾਂ ਦੀ ਹਿੰਮਤ ਦੀ ਦਾਤ ਹੈ, ਕਿਉਂਕਿ ਬਹੁਤ ਬਹੁਤ ਵੱਡੀ ਗੱਲ ਹੈ ਇਸ ਤਰੀਕੇ ਨਾਲ ਇਹ ਸੇਵਾ ਨਿਭਾਉਣੀ। ਪੰਜਾਬ ਦੇ ਵਿੱਚ ਆਏ ਨੇ ਸੇਵਾ ਨਿਭਾਉਣ, ਬਹੁਤ ਵੱਡਾ ਉਪਰਾਲਾ ਵੀ ਹੈ। ਪੰਜਾਬ ਦਾ ਦੁੱਖ ਸੁੱਖ ਫੋਲਣ ਪਹੁੰਚੇ ਨੇ, ਕਿਉਂਕਿ ਜੜ੍ਹਾਂ ਪੰਜਾਬ ਨਾਲ ਜੁੜੀਆਂ ਨੇ। Maharashtra ਤੋਂ ਆਏ ਨੇ ਅੱਜ ਦੁਸ਼ਹਿਰੇ ਦੇ ਦਿਨ। ਮਿਹਨਤ ਬਹੁਤ ਵੱਡੀ ਹੈ, ਕਿਉਂਕਿ ਕਰੋੜ ਰੁਪਇਆ ਕੋਈ ਛੋਟੀ ਮੋਟੀ ਰਾਸ਼ੀ ਨਹੀਂ ਹੁੰਦੀ, ਲੇਕਿਨ ਕਹਿੰਦੇ ਕਿ ਸਾਡੇ ਪਹਿਲਾਂ ਦਿਲ 'ਚ ਇਹ ਚਾਅ ਸੀਗਾ ਮਿਲ ਕੇ ਆਈਏ, ਹਾਲ ਚਾਲ ਜਾਣ ਕੇ ਆਈਏ। ਸੋ ਬਹੁਤ ਵੱਡੀ ਸੇਵਾ ਨਿਭਾ ਰਹੇ ਨੇ ਇਸ ਸਮੇਂ ਤੇ ਆ ਕੇ। ਸੋ ਬਿਲਕੁਲ ਇਹ ਤਸਵੀਰਾਂ ਨੇ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਪੱਟੀ ਹਲਕਾ ਜਿੱਥੇ ਸੇਵਾ ਕਰਨ ਪਹੁੰਚੇ ਨੇ। ਸੋ ਬਿਲਕੁਲ ਸਾਡੀ ਅਪੀਲ ਹੈ ਹੋਰ ਵੀ ਸਮਾਜ ਸੇਵੀਆਂ ਸੰਸਥਾਵਾਂ ਨੂੰ, ਜਿਹੜੇ ਉਪਰਾਲੇ ਕਰ ਸਕਦੇ ਨੇ ਜ਼ਰੂਰ ਕਰਨ। ਬਹੁਤ ਖੂਬਸੂਰਤ ਤਸਵੀਰਾਂ ਨੇ, ਮਨ ਨੂੰ ਸਕੂਨ ਮਿਲਦਾ ਹੈ ਤਸਵੀਰਾਂ ਦੇਖ ਕੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੁਝ ਅਪਡੇਟਸ, ਇਹ ਤਸਵੀਰਾਂ ਇਸ ਤਰੀਕੇ ਦੀਆਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਜੁੜੇ ਰਹੋ ਸਾਡੇ ਚੈਨਲ ਨਾਲ। ਤੁਸੀਂ ਦੇਖ ਰਹੇ ਹੋ Ambarsariye Bhau ਤੇ ਮੈਂ ਹਾਂ ਦਾਨਿਸ਼ ਗੁਪਤਾ। ਬਹੁਤ ਬਹੁਤ ਧੰਨਵਾਦ।